ਜੋ ਬੰਦੇ ਪਰੇਸ਼ਾਨ ਕਰ ਰਹੇ ਨੇ, ਉਹ ਗੁੰਡਾ ਅਨਸਰ ਨੇ। ਇਹ ਜਗ੍ਹਾ ਗਊਸ਼ਾਲਾ ਦੀ ਹੈ, ਗਊਸ਼ਾਲਾ ਦੀ ਸੀ, ਗਊਸ਼ਾਲਾ ਦੀ ਹੀ ਰਹੂਗੀ। ਗਊਸ਼ਾਲਾ ਦੀ ਜਗ੍ਹਾ ਦੇ ਵਿੱਚ ਕੋਈ ਵੀ ਗੁੰਡਾ ਅਨਸਰ, ਕੋਈ ਵੀ ਗਲਤ ਅਨਸਰ ਇੱਥੇ ਆ ਕੇ ਕਿਸੇ ਦੁਕਾਨਦਾਰ ਨੂੰ ਭੜਕਾਉਣ ਦੀ ਜਾਂ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਕਰੂਗਾ, ਤਾਂ ਸਾਰਾ ਸ਼ਹਿਰ ਗਊਸ਼ਾਲਾ ਦੇ ਨਾਲ ਹੈ, ਕਿਉਂਕਿ ਗਊਸ਼ਾਲਾ ਸਾਰੇ ਸ਼ਹਿਰ ਦੀ ਸਾਂਝੀ ਹੈ। ਇਹ ਪ੍ਰਾਪਰਟੀ ਗਊਸ਼ਾਲਾ ਦੀ ਹੈ, ਪੁਰਾਣੀ ਪ੍ਰਾਪਰਟੀ ਹੈ, ਕੋਈ ਅੱਜ ਦੀ ਨਹੀਂ, ਸੈਂਕੜੇ ਸਾਲ ਪੁਰਾਣੀ ਪ੍ਰਾਪਰਟੀ ਹੈ।
ਇਹ ਗਊਸ਼ਾਲਾ ਨੇ ਸਟੈਪ ਮਜਬੂਰੀ ਚੱਕਿਆ ਜੀ। ਸਾਰੀ ਮਾਨਸਾ ਦੇ ਅੱਜ ਧਾਰਮਿਕ, ਸਮਾਜਿਕ, ਰਾਜਨੀਤਿਕ, ਵਪਾਰਕ ਸੰਸਥਾਵਾਂ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਸ ਸਾਰਾ ਸ਼ਹਿਰ ਉਮੜਿਆ ਸੀ ਤੇ ਅੱਜ ਸ਼ਹਿਰ ਦਾ ਗੁੱਸਾ ਫੁੱਟਿਆ ਹੈ। ਜਿਹੜੀ ਜਗ੍ਹਾ ਤੇ ਅਸੀਂ ਅੱਜ ਬੈਠੇ ਹੈਗੇ, ਇਹ ਗਊਸ਼ਾਲਾ ਨਿੱਜੀ ਪ੍ਰਾਪਰਟੀ ਹੈ। ਇੱਥੇ ਦੁਕਾਨਾਂ ਕੱਟੀਆਂ ਹੋਈਆਂ। ਇਸੇ ਕਿਰਾਏ ਨਾਲ ਮਾਨਸਾ ਦੇ ਵਿੱਚ ਚਾਰ ਗਊਸ਼ਾਲਾ ਹੈਗੀਆਂ, ਉਹਨਾਂ ਦਾ ਵਿੱਚ 7000 ਗਊਵੰਸ਼ ਜਿਹੜਾ ਪਲ ਰਿਹਾ ਹੈਗਾ। ਜੇ 7000 ਗਊਵੰਸ਼ ਸੜਕ ਤੇ ਆ ਜਾਂਦਾ, ਸੋਚੋ ਸ਼ਹਿਰ ਦਾ ਕੀ ਹਾਲ ਹੋਊਗਾ। ਇਹ ਸਾਡਾ ਸਮਾਜ ਹੈ ਜਿਨ੍ਹਾਂ ਨੇ ਗਊਆਂ ਸੰਭਾਲੀਆਂ ਹੋਈਆਂ ਹੈਗੀਆਂ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਹੋਇਆ ਹੈ। ਕੁਝ ਨਜਾਇਜ਼ ਦੁਕਾਨਦਾਰਾਂ ਨੇ ਸਾਡੀਆਂ ਜਿਹੜੀਆਂ ਗਊਸ਼ਾਲਾ ਦੀਆਂ ਪ੍ਰਾਪਰਟੀਆਂ ਸੀ, ਉਹਨਾਂ ਤੇ ਕਬਜ਼ਾ ਕਰ ਰੱਖਿਆ ਸੀ। ਨਾ ਉਹ ਕਈ ਸਾਲਾਂ ਤੋਂ ਕਿਰਾਇਆ ਭਰ ਰਹੇ ਸੀਗੇ ਤੇ ਨਾ ਹੀ ਕੋਈ ਕਿਸੇ ਇਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲ ਰਿਹਾ ਸੀਗਾ। ਤਾਂ ਅੱਜ ਸ਼ਹਿਰ ਵਾਸੀਆਂ ਗੁੱਸਾ ਫੁੱਟਿਆ। ਉਹ ਜਿਹੜੇ ਬੰਦ ਪਈਆਂ ਦੁਕਾਨਾਂ ਸੀਗੀਆਂ, ਜੋ ਗਊਸ਼ਾਲਾ ਦੀ ਨਿੱਜੀ ਪ੍ਰਾਪਰਟੀ ਹੈ, ਅੱਜ ਉਹਨਾਂ ਤੇ ਅਸੀਂ ਦੁਬਾਰਾ ਕਬਜ਼ਾ ਲਿਆ ਸਾਰੇ ਸ਼ਹਿਰਾਂ ਨਾਲ।
ਤਕਰੀਬਨ ਇਹ ਜਿਹੜੀ ਪੁਰਾਣੀ ਗਊਸ਼ਾਲਾ ਵੱਸਦੀ ਹੈ ਸ਼ਹਿਰ ਦੇ ਵਿੱਚ ਫਾਟਕ ਦੇ ਨੇੜੇ, ਤਕਰੀਬਨ ਮੈਨੂੰ ਲੱਗਦਾ 100, 125 ਸਾਲ ਦੇ ਕਰੀਬ ਜਿਹੜੀ ਹੈਗੀ ਹੈ ਇਹ ਜਗ੍ਹਾ ਗਊਸ਼ਾਲਾ ਕੋਲੇ ਹੈ। ਪਹਿਲਾਂ ਇੱਥੇ ਗਊਸ਼ਾਲਾ ਸੀ, ਉਦੋਂ ਗਊਆਂ ਦੀ ਗਿਣਤੀ ਜਿਹੜੀ ਹੈਗੀ ਹੈ 200-300 ਸੀ। ਉਸ ਤੋਂ ਬਾਅਦ ਗਊਸ਼ਾਲਾ ਜਿਹੜੀ ਹੈਗੀ ਹੈ ਵਾਟਰ ਵਰਕਸ ਰੋਡ ਤੇ ਚਲੀ, ਸ਼ਿਫਟ ਹੋ ਗਈ। ਇੱਥੋਂ ਮਾਰਕੀਟ ਬਣਾਤੀ ਗਊਸ਼ਾਲਾ ਨੇ, ਕਿਉਂਕਿ ਜਿੱਥੇ ਮਤਲਬ ਅੱਜ 2-2.5 ਹਜ਼ਾਰ, 3-3 ਹਜ਼ਾਰ ਗਊਆਂ ਗਊ ਧਨ ਹੈਗਾ, ਮਾਨਸਾ ਦੇ ਵਿੱਚ ਬਹੁਤ ਸਾਰੀਆਂ ਗਊਸ਼ਾਲਾ ਹੈਗੀਆਂ ਨੇ ਜਿੱਥੇ 1000, 1500, 2-2000 ਗਊ ਧਨ ਹੈਗਾ, ਉਹਨੂੰ ਸਾਰੇ ਸ਼ਹਿਰ ਦੇ ਲੋਕ ਹੀ ਚਲਾ ਰਹੇ ਹੈ। ਇਸ ਜਗ੍ਹਾ ਨੂੰ ਕੋਈ ਗੁੰਡਾ ਅਨਸਰ ਜਿਹੜੇ ਹੈਗੇ ਕੁਛ ਨਾ ਕੁਛ ਦੱਬਣਾ ਚਾਹੁੰਦੇ ਹੈ, ਕੋਈ ਪੁਰਾਣੇ ਕਾਗਜ਼ ਕੱਢ ਕੇ ਜਾਂ ਇਸ ਤਰ੍ਹਾਂ ਦਾ। ਲੇਕਿਨ ਜਦੋਂ ਦਾ ਇਹ ਸ਼ਹਿਰ 1904 ਦੇ ਵਿੱਚ ਕਹਿੰਦੇ, ਮੈਂ ਦੇਖਿਆ ਨਹੀਂ, ਲੇਕਿਨ ਬਜ਼ੁਰਗਾਂ ਦਾ ਦੱਸਣ ਦਾ ਵੀ 1904 ਦੇ ਵਿੱਚ ਟਾਊਨ ਪਲੈਨਰ ਵਾਲਿਆਂ ਨੇ ਇਹ ਸ਼ਹਿਰ ਵਸਾਇਆ ਸੀ। ਉਦੋਂ ਦੇ ਹੀ ਸਾਡੇ ਸ਼ਹਿਰ ਦੇ ਵਿੱਚ ਗਊਸ਼ਾਲਾ ਹੈ, ਆਪਣਾ ਲਕਸ਼ਮੀ ਨਾਰਾਇਣ ਮੰਦਿਰ ਬਣਿਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣੇ, ਹੋਰ ਬਹੁਤ ਸਾਰੇ ਸਾਡੇ ਜਿਹੜੇ ਜੱਦੀ ਪੁਸ਼ਤੀ ਜਿਹੜੇ ਸਾਡੀਆਂ ਮਤਲਬ ਇਹ ਧਾਰਮਿਕ ਸੰਸਥਾਵਾਂ ਨੇ। ਤੇ ਅਸੀਂ ਤਾਂ ਆਪਣਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਕਈ ਵਾਰ ਕੋਈ ਗੁੰਡਾ ਅਨਸਰ ਐਵੇਂ ਹੀ ਮਤਲਬ ਮੋਢੇ ਤੇ ਬੰਦੂਕ ਧਰ ਕੇ, ਲਲਕਾਰਾ ਮਾਰ ਕੇ ਸ਼ਹਿਰ 'ਚ ਆ ਜਾਂਦਾ। ਇਹੋ ਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਤੇ ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗੇ ਵੀ ਸਾਰਾ ਸ਼ਹਿਰ ਇਸ ਮਸਲੇ ਤੇ ਇਕੱਠਾ ਹੈ, ਗਊਸ਼ਾਲਾ ਦੀ ਹੋਵੇ, ਚਾਹੇ ਮੰਦਿਰ ਦੀ ਹੋਵੇ, ਚਾਹੇ ਗੁਰਦੁਆਰੇ ਦੀ ਹੋਵੇ, ਕਿਸੇ ਦੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਕਰਨ ਨਹੀਂ ਦਿੱਤਾ ਜਾਊਗਾ।